ਮਾਮਲਾ ਦੋਰਾਹਾ ਦੇ ਸਤਨਾਮ ਨਗਰ ਦਾ ਹੈ, ਜਿੱਥੇ ਚੋਰਾਂ ਨੇ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਿਸ ਵਕਤ ਚੋਰਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਵਕਤ ਜੋ ਘਰ ਦੇ ਮੈਂਬਰ ਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਸੰਸਕਾਰ ਵਾਸਤੇ ਮੇਰਠ ਗਏ ਹੋਏ ਸਨ। ਘਰ ਦੇ ਮੈਂਬਰਾਂ ਦੇ ਦੱਸਣ ਅਨੁਸਾਰ ਚੋਰਾਂ ਨੇ ਘਰ ਦੇ ਦਰਵਾਜ਼ੇ ਤੋੜ ਕੇ ਘਰ ਦਾ ਸਾਰਾ ਕੀਮਤੀ ਸਮਾਨ ਚੋਰੀ ਕਰ ਲਿਆ, ਨਗਦੀ ਅਤੇ ਸੋਨਾ ਚੋਰੀ ਕਰ ਲਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਚੋਰੀ ਦਾ ਕੰਮ ਕਿਸੇ ਭੇਤੀ ਦਾ ਲੱਗਦਾ ਹੈ, ਕਿਉਂਕਿ ਚੋਰਾਂ ਨੇ ਬੜੇ ਆਰਾਮ ਦੇ ਨਾਲ ਚੋਰੀ ਕੀਤੀ ਹੈ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਬੈਠ ਕੇ ਸ਼ਰਾਬ ਵੀ ਪੀਤੀ ਹੈ। ਪਰਿਵਾਰ ਨੇ ਦੱਸਿਆ ਕਿ ਇਸ ਦੀ ਰਿਪੋਰਟ ਪੁਲਿਸ ਥਾਣੇ ਰਖਵਾ ਦਿੱਤੀ ਗਈ ਹੈ, ਪਰੰਤੂ ਅਜੇ ਤੱਕ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਦੇਵਰ ਕੇ ਉਹ ਹੋ ਗਈ ਸੀ, ਡੈਥ ਹੋ ਗਈ ਤੀ। ਅਸੀਂ ਡੈੱਡ ਬੋਡੀ ਲੈਣ ਗਏ ਸੀ, ਅਸੀਂ ਮੇਰਠ ਲੈ ਕੇ ਚਲੇ ਗਏ। ਸਾਡੇ ਘਰੇ ਕੋਈ ਨਹੀਂ ਸੀ। ਸਾਡੇ ਘਰੇ ਜੀ ਚੋਰ ਵੜ ਗਏ, ਇੱਥੇ ਪੱਟ ਕੇ ਸਾਰੇ ਅੰਦਰ ਵੜ ਗਏ ਜੀ।
ਕੀ ਕੀ ਚੋਰੀ ਹੋਇਆ ਜੀ? ਕੀ?
ਚੋਰੀ ਜੀ ਹੁਣ ਸਾਰਾ ਕੁਝ, 15,000 ਰੁਪਏ ਇੱਕ ਰੱਖੇ ਸੀ, 20,000 ਇੱਕ ਗੱਲੇ 'ਚ ਸੀ, 5000 ਇੱਕ ਗੱਲੇ 'ਚ ਸੀ ਜਵਾਕ ਕੇ, ਨਾਲੇ ਗਹਿਣਾ ਸੀ ਸਾਡਾ। ਸਾਡਾ ਮੁੰਦੀ ਸੀ, ਚੈਨ ਸੀ, ਕੜੀ ਤੀ, ਇੱਕ ਕੜਾ ਸੀ, ਝਾਂਜਰ ਸੀ, ਕੁੜੀ ਕੀ ਬਾਲੀ ਸੀ, ਉਹ ਸਾਰਾ ਕੁਝ ਲੈ ਗਏ ਜੀ।
ਲੋਕੇਟ ਸੀਗਾ।
ਇੱਕ ਲੋਕਟ ਸੀ ਸੋਨੇ ਦਾ।
ਰਿਪੋਰਟ ਲਿਖਾਤੀ ਹੈ ਜੀ?
ਹਾਂਜੀ, ਰਿਪੋਰਟ ਲਿਖਾਤੀ ਸੀ ਜੀ।
ਉਸੇ ਦਿਨ ਲਿਖਾਤੀ ਸੀਗੀ ਜਿੱਦਣ ਸਾਨੂੰ ਪਤਾ ਲੱਗਿਆ।
ਤੇ ਹਜੇ ਕੁਝ ਕੋਈ ਕਾਰਵਾਈ ਕੁਝ ਨਹੀਂ ਕੀਤੀ ਹਜੇ ਜੀ। ਬਸ ਇੱਥੇ ਕੋਈ ਨਹੀਂ ਸੀ ਜੀ, ਸਾਡੇ ਸਾਰੇ ਗਏ ਸੀ, ਇੱਥੇ ਪੱਟਿਆ, ਇੱਥੇ ਲੋਕ ਲਾਕ ਲੱਗੇ ਸੀ, ਇੱਥੇ ਨੂੰ ਅੰਦਰ ਗਏ ਜੀ, ਸਾਡੇ ਤਾਲੇ ਤੂਲੇ ਤੋੜੇ, ਹੁਣ ਸਾਡਾ ਸਾਰੇ ਗੇਟ ਗਾਟ ਭੰਨੇ ਹੋਏ ਆ ਸਾਰੇ।
ਸਤਨਾਮ ਨਗਰ ਵਾਰਡ ਨੰਬਰ 2 ਦੇ ਵਿੱਚ ਆਪਣਾ ਘਰ ਆ।
ਕੀ ਮਾਮਲਾ ਭਾਈ ਸਰ?
ਮਾਮਲਾ ਵੀਰੇ ਇਦਾਂ ਹੋਇਆ ਕਿ ਮੇਰਾ ਵੱਡਾ ਭਾਈ ਲੁਧਿਆਣੇ ਕੰਮ ਕਰਦਾ ਸੀਗਾ ਤੇ ਸਵੇਰੇ ਤਾਂ ਵਧੀਆ ਹੱਸਦਾ ਵਸਦਾ ਗਿਆ ਉਰੋਂ, ਤੇ ਸ਼ਾਮ ਨੂੰ ਉਰੇ ਮਾੜਾ ਜਿਹਾ ਦਰਦ ਹੋਇਆ, ਡਾਕਟਰ ਕੋ ਗਏ ਤੇ ਉਹਨਾਂ ਨੂੰ ਹੋਰ ਜ਼ਿਆਦਾ ਦਰਦ ਉੱਠ ਖੜਿਆ, ਜਦ ਨੂੰ ਹਸਪਤਾਲ ਤੱਕ ਪਹੁੰਚੇ ਤੇ ਉਹ ਰਹੇ ਨਹੀਂ ਸਾਡੇ ਵਿੱਚ। ਤੇ ਅਸੀਂ ਉਹਨਾਂ ਨੂੰ ਫਿਰ ਉਹ ਹਸਪਤਾਲ ਹੀ ਰਹੇ, ਉਹਨਾਂ ਨੇ ਹਸਪਤਾਲ ਰੱਖ ਲਈ ਬੋਡੀ ਹਸਪਤਾਲ ਵਾਲਿਆਂ ਨੇ, ਤੇ ਸਾਨੂੰ ਅਗਲੇ ਦਿਨ 2 ਵਜੇ ਦੇ ਲਾਗੇ ਛਾਗੇ ਬੋਡੀ ਮਿਲੀ ਆ। ਤੇ ਉਸ ਤੋਂ ਬਾਅਦ ਅਸੀਂ ਬੋਡੀ ਲੈਣ ਵਾਸਤੇ ਹਸਪਤਾਲ ਖੜੇ ਰਹੇ ਤੇ ਸਾਨੂੰ 2:30 ਵਜੇ ਦੇ ਲਾਗੇ ਛਾਗੇ ਬੋਡੀ ਮਿਲੀ ਆ, ਤੇ ਅਸੀਂ ਉੱਥੋਂ ਸਿੱਧੀ ਬੋਡੀ ਪਿੰਡ ਨੂੰ ਲੈ ਗਏ ਮੇਰਠ, ਕਿਉਂਕਿ ਸਾਰਾ ਕੁਝ ਉੱਥੇ ਹੀ ਹੋਣਾ ਸੀਗਾ। ਤੇ ਆਹ ਪਰਿਵਾਰ ਸਾਡਾ ਪਹਿਲੇ ਹੀ ਚਲੇ ਗਿਆ ਸੀਗਾ, ਜਦ ਖਬਰ ਪਹੁੰਚੀ ਸੀ ਉਦੋਂ ਹੀ ਸਾਰੇ ਉੱਥੇ ਪਹੁੰਚ ਗਏ ਸੀਗੇ। ਤੇ ਸ਼ਾਇਦ ਚੋਰ ਨੂੰ ਵੀ ਇਹ ਖਬਰ ਹੋਏਗੀ ਕਿ ਹਾਂ ਵੀ ਘਰੇ ਕੋਈ ਹੈ ਨਹੀਂ ਆ, ਤਿੰਨ ਚਾਰ ਘਰ ਸਾਡੇ ਨਾਲ ਦੇ ਨੇ, ਇਹ ਸਾਰੇ ਚਲੇ ਗਏ ਸੀਗੇ। ਠੀਕ ਹੈ ਜੀ। ਰਾਤ ਨੂੰ ਚੋਰ ਆਏ, ਤਸੱਲੀ ਨਾਲ ਇਧਰੋਂ ਪੱਟਿਆ। ਆਹ ਦੇਖੋ, ਪਹਿਲਾਂ ਇਧਰੋਂ ਕੋਸ਼ਿਸ਼ ਕੀਤੀ ਉਹਨੇ ਪੱਟਣ ਦੀ, ਇਧਰੋਂ ਕੁਝ ਬਣਿਆ ਨਹੀਂ ਉਹਦਾ। ਪਹਿਲਾਂ ਇਧਰੋਂ ਕੋਸ਼ਿਸ਼ ਕੀਤੀ ਪੱਟਣ ਦੀ, ਇਧਰੋਂ ਕੁਝ ਬਣਿਆ ਨਹੀਂ। ਠੀਕ ਆ। ਫਿਰ ਉਹਨਾਂ ਨੇ ਇੱਧਰ ਦੇਖਿਆ ਕਿ ਹਾਂ ਵੀ ਇਧਰੋਂ ਪੱਟ ਦਿੰਨੇ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ। ਇਧਰੋਂ ਪੱਟ ਕੇ ਉਹ ਅੰਦਰ ਵੜ ਗਏ। ਮੇਰੇ ਖਿਆਲ ਨਾਲ ਤਿੰਨ ਤੋਂ ਚਾਰ ਬੰਦੇ ਹੋਣਗੇ, ਪੱਟ ਕੇ ਅੰਦਰ ਵੜ ਗਏ। ਜਿੰਨਾ ਸਾਰਾ ਕੁਝ ਸੀਗਾ ਜਵਾਕਾਂ ਦਾ, ਜਵਾਕਾਂ ਦੇ ਗੱਲੇ ਤੱਕ ਨਹੀਂ ਛੱਡੇ ਉਹਨਾਂ ਨੇ, ਸਾਰਾ ਕੁਝ ਲੈ ਗਏ ਉਹ। ਆਹ ਦੇਖੋ, ਆਹ ਗੇਟ ਤੋੜਿਆ ਉਹਨਾਂ ਨੇ, ਗੇਟ ਖੁੱਲ ਗਿਆ ਇਹ।
ਆਹ ਦੇਖੋ ਜੀ, ਆਹ ਕੁੰਡਾ ਸਾਰਾ ਤੋੜਿਆ ਹੋਇਆ ਉਹਨਾਂ ਨੇ, ਠੀਕ ਹੈ ਜੀ। ਆਹ ਬੈੱਡ ਤੋੜੇ ਹੋਏ ਨੇ, ਕੱਲੀ ਕੱਲੀ ਚੀਜ਼ ਉਹਨਾਂ ਨੇ ਪੱਟੀ ਹੋਈ ਹੈ, ਫਰੋਲੀ ਹੋਈ ਆ, ਕਿਉਂਕਿ ਇਹ 5-10 ਮਿੰਟ ਜਾਂ ਅੱਧੇ ਘੰਟੇ ਦਾ ਕੰਮ ਨਹੀਂ ਹੈਗਾ। ਇਹ ਘੱਟੋ ਘੱਟ ਤਸੱਲੀ ਨਾਲ 3-4 ਘੰਟੇ ਲਾ ਕੇ ਗਏ ਨੇ ਉਹ ਬੰਦੇ, ਖਾ ਕੇ ਗਏ ਨੇ ਉਰੇ, ਪੈਗ ਲਾ ਕੇ ਗਏ ਨੇ, ਤਾਂ ਤਸੱਲੀ ਨਾਲ ਚੋਰੀ ਕਰਕੇ ਗਏ ਨੇ ਉਹ। ਇੱਧਰ ਦੇਖੋ ਕੀ ਹਾਲ ਕੀਤਾ ਹੋਇਆ ਆ, ਬੈੱਡ ਬੁੱਡ ਫਰੋਲੇ ਹੋਏ ਨੇ, ਆ ਪੇਟੀਆਂ ਦਾ ਹਾਲ ਆ, ਜਿਹੜਾ ਇਹਦੇ ਵਿੱਚ ਸਮਾਨ ਸਮੂਨ ਪਿਆ ਸੀ, ਜੋ ਵੀ ਗਹਿਣੇ ਗੱਟੇ ਪਏ ਸੀ ਪੇਟੀਆਂ 'ਚੋਂ, ਸਭ ਲੈ ਗਏ ਹੋਏ ਆ ਲੁੱਟ ਕੇ ਉਹ। ਰਿਪੋਰਟ ਲਿਖਾ ਦਿੱਤੀ ਗਈ ਹੈ ਜੀ। ਅਜੇ ਰਿਪੋਰਟ ਹੋ ਗਈ ਹੋਈ ਆ, ਅਜੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੋਈ ਆ ਤੇ ਬਾਕੀ ਦੇਖਦੇ ਆ ਹੁਣ ਇਹਦਾ ਰਿਜ਼ਲਟ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ?
ਪ੍ਰਸ਼ਾਸਨ ਤੋਂ ਹੀ ਸਾਡੀ ਆਪਣੀ ਆਹੀ ਮੰਗ ਹੈ ਕਿ ਹਾਂ ਵੀ ਜੋ ਇਹਦੇ ਵਿੱਚ ਹੈਗੇ ਨੇ ਬੰਦੇ, ਉਹ ਭੇਤੀ ਬੰਦੇ ਹੀ ਹੋਣਗੇ ਜਿਨ੍ਹਾਂ ਨੇ ਇਹ ਕਾਰਵਾਈ ਪਾਈ ਆ। ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਉਹ ਬੰਦੇ ਛੇਤੀ ਤੋਂ ਛੇਤੀ ਫੜੇ ਜਾਣ ਤੇ ਉਹਨਾਂ ਤੇ ਕਾਰਵਾਈ ਹੋਵੇ।